ਕਿਆ ਲੱਭ ਗਿਆ?
ਤੈਨੂੰ ਦੇਖੋ, ਰਿੱਛ ਲੱਭਿਆ ਏ।
ਚੱਲ ਦਿਖਾ ਜਾ।
ਭੱਜ ਕੇ ਆਓ।
ਉਹ ਭੱਜ ਕੇ ਨਹੀਂ ਆ ਹੁਣ।
ਉਹ ਪਾਪਾ, ਭੱਜ ਕੇ ਭੱਜ
ਤੁਸੀਂ ਕੁਛ ਇੱਥੇ ਲੜਾ ਨਾ ਲਿਓ ਪੁੱਤ।
Domanda: è femmina o maschio? C'è un riccio!
ਦੋਵੇ
Ecco!
ਰੀਚੋ ਲਈ ਫਿਰਦੀਆਂ ਨਹੀਂ ਨਾ।
Spostati, Elena. Ok.
ਓ,
Sembra una femmina.
Con il riccio.
No, perché lui è...
Già tu vai con il riccio?
ਦੰਦੀਆਂ ਨਹੀਂ ਵੱਢਦਾ ਹੈ?
No, ਛੋਟਾ ਜਿਹਾ ਤਾਂ ਹੈਗਾ ਏ।
ਹਾਂ।
È appena nato.
ਆ ਸੀ।
Sì, non ha i denti.
No,
Questa è la sua casa, mettiamolo là.
ਬੱਚੇ ਸਾਰਾ ਰੀਚੋ ਨਾਲ ਖੇਡ ਰਹੇ ਆ।
No, no, no. No.
ਜੋਬਨ, ਪਿੱਛੇ ਹੋ ਜਾ।
No. No. Non lo metto niente. No!
ਪਾਉ ਰਾ ਲੂ।
Giù.
sto mangiando.
Non si fa.
ਚਲ ਆ ਜਾਓ ਹੁਣ।
Sto mangiando.
Ah, fai vedere.
ਚੱਲੇ ਹੁਣ ਉਧਰ ਰੱਖਣਾ ਜਵਾਕ ਵੀ ਨਾ ਬਸ।
Sono troppo belli. Niente, va bene qua. Ecco, facciamo vedere la tua nonna. No, no.
No, no, no.
Perché non non Basta, basta, non si tocca, non si tocca.
Ma no, tu l'hai toccato. No, cioè sì, punge.
Guarda Non si tocca. Occhi. Mai visto anche ieri.
Questo qua è un...
ਬਾ ਹੁਣ ਜੋਬਨ ਇਕੱਲਾ ਹੀ ਖੇਡੀ ਜਾਂਦਾ, ਰਸਮ ਗਈ ਵੀ ਆ ਥੱਲੇ, ਇਕੱਲੇ ਹੀ ਗੱਲਾਂ ਕਰੀ ਜਾਂਦਾ ਇਸ ਟਾਈਮ। ਪਹਿਲਾਂ ਮੇਰੇ ਨਾਲ ਖੇਡ ਰਿਹਾ ਤਾਂ ਹੁਣ ਥੱਲੇ ਬੈਠਾ ਇਕੱਲਾ। ਓ ਲੇਟ ਆ ਗਈ। ਹੁਣ ਚੱਲਦੇ ਆ ਆਪਾਂ ਰਸੋਈ 'ਚ, ਦੇਖਦੇ ਆ ਕਿਆ ਕੁਛ ਬਣਦਾ ਰਸੋਈ 'ਚ। ਉਹ ਬੜਾ ਧੂੰਆਂ ਕਰਿਆ ਜੀ। ਲੋ ਜੀ, ਸ਼ਾਮ ਦੇ ਸਾਢੇ ਛੇ ਹੋ ਗਏ। ਚਟਣੀ ਬਣਨ ਲੱਗੀ ਪੁਦੀਨੇ ਦੀ ਤੇ ਉੱਧਰ ਤੜਕੇ। ਇਹ ਆਪਣੀ ਇੱਧਰ ਬਾਲਕੋਨੀ ਆ ਗਈ ਜੀ। ਬਾਲਕੋਨੀ ਦਾ ਵਿਊ ਦੇਖੋ ਬਾਈ ਬਾਹਰ ਦਾ। ਤੇ ਇੱਥੇ ਰਸਮ ਨੇ ਇੱਥੇ ਖੇਡਦੇ ਫਿਰਦੇ ਆ। ਉਹ ਕਰਤਾ ਕੰਮ ਉਹੀ। ਇੱਧਰ ਗਈਆਂ, ਇੱਥੇ ਫਿਰਦੀ ਨੇ ਪਹਿਲਾਂ। ਨਹੀਂ ਪੈਂਦਾ ਮੀਂਹ, ਉਹਦਾ ਤੈਨੂੰ ਜਾਣ ਕੇ ਝਟਕਾਇਆ ਤੈਨੂੰ। ਚੱਲ ਅੰਦਰ ਪੁੱਤ ਮੇਰਾ, ਬਰਾਵੋ। ਚੱਲ ਪੜਦਾ ਨਾ ਗੇਰ ਦੀ ਭਰਾਵਾ, ਬਹੁਤ ਔਖੇ ਲਾਏ ਆ ਇਹ। ਬਹੁਤ ਤੰਗ ਕਰਦਾ ਯਾਰ ਜੋਬਨ ਸਾਨੂੰ, ਟਿਕਦਾ ਹੀ ਨਹੀਂ ਹੈਗਾ ਪਤੰਦਰ। ਬਸ ਐਂ ਕਰੇ ਇਹਨੇ ਮੂਧਾ ਪੁੱਠਾ ਬਸ ਇੱਥੇ ਹੀ ਹੋਣਾ। ਤੇ ਬਸ ਇਹਨੂੰ ਇੱਧਰ ਆ ਚਾਹੀਦੇ ਲੱਗੇ ਹੋਏ ਦੇਖਣੇ ਨਹੀਂ ਨੇ, ਬਸ ਲੱਗੇ ਵੇ ਚਾਹੀਦੇ, ਬਸ ਔਨ ਚਾਹੀਦਾ ਟੀਵੀ। ਉਹ ਨਾ ਹੁਣ ਨਹੀਂ ਖਾਣਾ, ਰੋਟੀ ਖਾਣੀ ਹੈ ਹੁਣ। ਮੰਮਾ ਰੋਟੀ ਬਣਾਉਂਦੀ, ਹੁਣ ਰੋਟੀ ਖਾ ਲਈ ਪੁੱਤ। ਹਲ ਕਿਆ ਮੈਂ ਦੱਸ, ਮੱਝਾਂ ਰੰਗੀ ਜਾਂਦਾ ਏ।
ਹਾਂ, ਹੋ ਗਈ ਲਾਲ ਪੀਲੀ ਹੋ ਕੇ ਆ ਗਈ। ਆ ਦੇਖੋ ਇੱਧਰ ਆ, ਖੜ ਜਾ। ਮੀਂਹ ਪੈਂਦਾ ਤਾਂ ਮੀਂਹ ਪੈਂਦਾ। ਆ ਦੇਖੋ ਇਹਨੂੰ, ਧੁੱਪਾਂ 'ਚ ਖੇਡ ਖੇਡ ਕੇ ਬੁਰਾ ਹਾਲ ਹੋ ਗਿਆ ਤੇਰਾ।
ਪਾਪਾ ਖੇਡ ਰਿਹਾ ਹੁਣ।
ਖੇਡਣਾ ਹੀ ਆ ਹੁਣ, ਖੇਡਣਾ ਬਈ ਮਾੜਾ ਸ਼ਾਮ ਨੂੰ ਹੋ ਕੇ ਜਾ ਕੇ। ਹੁਣ ਸੈਰ ਕਰਨ ਜਾਣਾ ਦੋ ਮਿੰਟ ਤੱਕ ਆਪਾਂ ਨੇ। ਮੀਂਹ ਮੈਨੂੰ ਤਾਂ ਦੇਖਦਾ ਨੀ ਮੀਂਹ ਪੈਂਦਾ।
ਪਾਪਾ, ਤੁਹਾਨੂੰ ਦਿਖਦਾ ਨਹੀਂ।
ਉਹ ਪੁੱਤ ਨਹੀਂ ਪੈਂਦਾ ਮੀਂਹ ਆਪਣੇ।
ਉਹ ਤੂੰ ਕਦੇ ਕਿਤੇ ਸਾਡੇ ਉੱਪਰ ਗਿਰੇ ਤਾਂ ਜਾ।
ਉਹ ਚੱਲ ਹਾਂ, ਮਾੜਾ ਮੋਟਾ ਗਿਰ ਗਈ ਹੁਣ ਇੱਕ ਅੱਧੀ।
ਉਹ ਪਾਪਾ ਖਾਸੀਆਂ ਗਿਰ ਗਿਆ ਏ।
ਚੱਲ ਠੀਕ ਆ ਬਾਈ, ਤੇਰੀ ਮੰਨ ਲੈਂਦੇ ਅਸੀਂ।
ਉਹ ਮਾਂ।
ਠੀਕ ਹੈ।
ਪਾਪਾ, ਸਾਨੂੰ ਇੱਥੇ ਨਾ ਅਸੀਂ ਚੁੱਪ ਚੁੱਪ ਕਰਕੇ ਗਏ ਤੇ ਇੱਥੇ ਮੈਂ ਕੰਪਨੀ ਕਰਦੀ ਸੀ, ਹੁਣ ਥੱਲੇ ਆ।
ਕਿੱਥੇ ਉਰੇ?
ਹਾਂਜੀ, ਉਹ ਵਾਲੀ ਬਾਤ ਹੋਣੀ ਥੱਲੇ।
ਹਾਂ ਠੀਕ ਹੈ, ਠੀਕ ਹੈ।
ਸਾਰੇ ਹੌਲੀ ਹੌਲੀ ਕਹੀ ਗਏ।
ਹਾਂ,
ਆਕਰ ਕੱਟ ਕਰਦੇ ਤੇ ਔਰ ਉੱਥੇ ਕਰਦੇ ਤੇ ਐਮਾ ਨੇ ਥੱਲੇ ਆ ਗਏ।
ਉਹ ਚਲੇ ਗਿਆ ਉਹ ਜਿਹੜਾ ਦੇਖਦੇ ਰਹੇ ਪਹਿਲਾਂ ਤੁਸੀਂ, ਜਿਹੜਾ ਉੱਥੇ ਕਹਿੰਦਾ ਉਹ ਰੀਚੋ ਰੀਚੋ ਹੈਂ, ਆਪਣੇ ਆਪ ਹੀ ਚਲੇ ਗਿਆ ਉਹ।
ਰਿਚੋ। ਹਾਂਜੀ, ਚਲੇ ਗਿਆ, ਚਲੇ ਗਿਆ ਲੱਭ। ਅਸੀਂ ਦੇਖਦੇ ਤੇ ਇੱਥੇ ਅਸੀਂ ਇੱਥੇ ਛੱਡ ਦਿੱਤਾ ਤਾ, ਹੁਣ ਪਤਾ ਨਹੀਂ ਲੱਭਦੇ ਹੋ ਤਾਂ ਅਸੀਂ।
ਹਾਂ ਹਾਂ, ਭੱਜ ਗਿਆ ਫਿਰ ਉਹ ਘਰ ਨੂੰ ਆਪਣੇ ਨੂੰ, ਹਨਾ।
ਨਾ ਇੱਥੇ ਇੱਥੇ ਤਾਂ ਆ ਵੀ ਦਰਖਤ ਚ ਛੋਟੇ ਜਿਹੇ ਇੱਥੇ ਇਹਦੇ ਚ ਬੜਾ ਪਿਆ ਤਾ। ਹੁਣ ਉਹ ਕਹਿੰਦੇ ਕੱਲ੍ਹ ਨੂੰ ਵੀ ਲੱਭਣਾ ਹੈ, ਕੱਲ੍ਹ ਨੂੰ ਮੈਂ ਵੀ ਦਊਂਗਾ। ਹਾਂ।
ਲੱਭਣਾ ਹੁਣ ਫਿਰ ਦੁਬਾਰੇ।
ਹੂੰ।
ਬਾਈ ਇਹਨਾਂ ਨੂੰ ਰੀਚੋ ਲੱਭਿਆ ਇੱਥੇ ਇੱਕ ਛੋਟਾ ਜਿਹਾ ਉਹਦਾ। ਮੈਂ ਵੀਡੀਓ ਬਣਾਈ ਵੀ, ਉਹ ਪਾ ਵੀ ਦਊਂਗਾ ਵਿੱਚ। ਜੂੰ ਲੱਗੇ ਨਾ ਨਿਆਣੇ ਉਹਦੇ ਪਿੱਛੇ ਪਾਗਲ ਹੋਣ, ਕਦੇ ਉਧਰ ਨੂੰ ਕਦੇ ਉਧਰ ਨੂੰ। ਮੈਂ ਨਾ ਉਹਨੂੰ ਉੱਦਾਂ ਨਹੀਂ ਸੀ ਮਰਨਾ ਹੈਗਾ, ਨਿਆਣੇ ਦੇ ਇਕੱਠ ਦੇਖ ਕੇ ਮਰ ਜਾਣਾ।
ਪਾਪਾ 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 ਸ਼ਾਰਟ ਹੁੰਦਾ ਮੈਂ ਉਹਦੇ ਨਾਲ ਰਸਤਾ ਹੁੰਦਾ ਤਾਂ ਜੀ।
ਚਲੋ ਬੱਚੇ ਨਹੀਂ ਪਤਾ ਇਹਨਾਂ ਨੂੰ, ਪਰਮਾਤਮਾ ਰੂਪ ਆ। ਹਾਂ ਰਸਮ ਪੁੱਤ, ਤੈਨੂੰ ਕਿੰਨੀ ਵਾਰ ਸਮਝਾਇਆ, ਥੱਲੇ ਰੱਖ ਪੈਰ ਤੋਂ, ਥੱਲੇ ਜਾਏਂਗੀ ਸਿੱਧੀ ਨਹੀਂ।
ਮੈਂ
ਆ ਦੇਖ, ਉਹ ਵੀ ਰੀਸ ਕਰਦਾ, ਕਾਪੀ ਕਰਦਾ ਤੇਰੀ ਉਹ।
ਨਹੀਂ ਤਾਂ ਮੈਂ ਕਰਦੇ ਕਾਪੀ ਕਰਦਾ।
ਹਾਂ, ਤੇਰੀ ਕਾਪੀ ਜਿਹੜਾ ਕੋਈ ਤੈਂ ਕਰਨਾ ਪੁੱਤ, ਉਹੀ ਕੁਛ ਕਰਨਾ ਉਹਨੇ ਹੁਣ।
ਮੈਂ
ਆ ਦੇ ਲੈ, ਅੱਡੀਆਂ ਵੀ ਚੱਕਣ ਲੱਗ ਗਿਆ ਥੱਲੇ ਤੋਂ।
ਆ ਤੁਸੀਂ ਵੀ ਤਾਂ ਆਈ ਕਰਦੇ ਹੁੰਦੇ ਆ ਗੋਲ ਕਰਨ।
ਕਿਹਨੂੰ ਮੈਂ ਕਿੱਥੇ ਕਰਦਾ? ਮੈਂ ਤਾਂ ਖੜਦਾ ਨਹੀਂ ਉਰੇ।
ਆ ਤੁਸੀਂ ਇਹ ਕਰਦੇ ਨਹੀਂ ਹੁੰਦੇ ਤੇ
ਮੈਂ ਨਹੀਂ ਕਰਿਆ, ਇੱਕ ਦਿਨ ਕਰਿਆ ਬਸ ਮੈਂ।
ਮੈਂ ਇਹਨੇ ਤੁਹਾਨੂੰ ਦੇਖ ਲਿਆ।
ਲੈ ਉਹ ਬੱਸ ਕਰ ਮੇਸਤਰਾ।
ਮੈਂ ਤਾਂ ਮੈਂ ਤਾਂ ਤੁਸੀਂ ਨਹੀਂ ਮੈਂ ਮੈਂ
ਹੂੰ ਆਪਾਂ ਚੱਲੇ ਹੁਣ ਬਾਹਰ ਗੇੜੀ ਲਾਉਣ ਸ਼ਾਮ ਦੀ। ਬੱਚੇ ਹੁਣ ਘਰੇ ਬੈਠਣਗੇ, ਥੱਕੇ ਹੋਏ ਆ, ਪਹਿਲਾਂ ਖੇਡਣ ਲੱਗ ਗਏ ਸੀ।
ਮੈਂ ਵੀ ਜਾਣਾ ਗੇੜਾ ਕੱਢਣ।
ਤੂੰ ਵੀ ਜਾਣਾ? ਤੈਨੂੰ ਨਹੀਂ ਲੈ ਕੇ ਜਾਣਾ ਹੈਗਾ, ਜੈਸੇ ਕੰਨ ਚੱਕ ਲੈਂਦਾ ਨਾਲੇ। ਮੈਂ ਵੀ ਜਾਣਾ ਹੈ ਬਾਹਰ, ਮਾੜੀ ਜੀ ਮਹਾਂ ਘੁੰਮ ਫਿਰ ਕੇ ਹਵਾ ਜੀ ਲੈ ਲਈ ਆ। ਜਾ ਨਹੀਂ ਹੋਇਆ ਯਾਰ ਸਵੇਰ ਦੇ ਅੱਜ, ਕਿਤੇ ਨਹੀਂ ਨਿਕਲ ਹੋਇਆ ਅੱਜ, ਘਰੇ ਬੈਠੇ ਸਵੇਰ ਦੇ। ਪਹਿਲਾਂ ਇਹਨਾਂ ਨੂੰ ਲੈਣ ਚਲੇ ਗਿਆ ਬਰੇਸ਼ੀਆ ਤੋਂ, ਫਿਰ ਹੁਣ ਆ ਕੇ ਵੜੇ, ਹੁਣ ਮਾੜੇ ਰੋਟੀ ਪਾਣੀ ਖਾ ਕੇ ਮੈਂ ਕਿਹਾ ਚੱਲ ਜਾ ਕੇ ਆਉਣੇ ਬਾਹਰ। ਵੈਸੇ ਵੀ ਬਈ ਯਾਰ ਰੋਟੀ ਖਾ ਕੇ ਨਾ ਘੱਟੋ ਘੱਟ ਪੰਦਰਾਂ ਵੀਹ ਮਿੰਟ ਦੀ ਵਾਕ ਕਰਨੀ ਜ਼ਰੂਰੀ ਆ। ਹੁਣ ਆਪਾਂ ਚੱਲਦੇ ਹਾਂ ਔਰ ਤੋਰੀ ਹੋ, ਜੇ ਤਾਂ ਉੱਥੇ ਮੁੰਡੇ ਖੇਡਦੇ ਹੋਏ ਵਾਲੀਬਾਲ, ਫਿਰ ਵਾਲੀਬਾਲ ਖੇਲਾਂਗੇ ਦੋ ਘੜੀ, ਫਿਰ ਵਾਪਸ ਘਰ ਨੂੰ ਆਵਾਂਗੇ। ਜੇ ਨਾ ਖੇਡਦੇ ਹੋਏ ਫਿਰ ਆਪਾਂ ਗੇੜਾ ਕੱਢ ਕੇ ਮੁੜ ਆਉਣਾ ਬਸ।
ਲੋ ਜੀ, ਵਾਲੀਬਾਲ ਤਾਂ ਹੋ ਗਈ ਬੰਦ, ਇੱਥੇ ਗੇਮਾਂ ਚੱਲ ਰਹੀਆਂ। ਅਸੀਂ ਫੁੱਟਬਾਲ ਦੇਖ ਰਹੇ ਹਾਂ ਖੜੇ। ਹੁਣ ਤੁਹਾਨੂੰ ਵੀ ਦਿਖਾਉਣੇ ਫੁੱਟਬਾਲ ਥੋੜੀ ਜੀ। ਆ ਪਿੱਛੇ ਰਾਜ ਬਾਈ ਖੜਾ ਤੇ ਇੱਧਰ ਦੂਜਾ ਬਾਈ ਖੜਾ ਆਪਣਾ। ਬਾਈ ਕੀ ਨਾਂ ਹੈ?
ਵਿੱਕੀ।
ਵਿੱਕੀ ਬਾਈ ਦਾ ਨਾਮ ਤਾਂ ਨਾਂ ਭੁੱਲ ਗਿਆ ਸੀ ਪਹਿਲਾਂ।
ਪਾਣੀ ਚਾਹੀਦਾ।
ਆ ਜਾਓ ਉੱਥੇ ਨੂੰ ਦੇਖੀ ਮੈਚ। ਲੋ ਵੀ ਫੁੱਟਬਾਲ ਦਾ ਮੈਚ ਚੱਲ ਰਿਹਾ ਇੱਧਰ, ਗੇਮਾਂ ਚੱਲ ਰਹੀਆਂ ਆਪਣੇ ਹੁੰਦੇ ਨੇ ਨਾਈਟ ਟੂਰਨਾਮੈਂਟ ਜਿਹੜਾ ਲਾ ਲਓ ਇੰਡੀਆ ਸਮਝ ਲਓ, ਉਹ ਸਿਸਟਮ ਹੈ। ਤੁਹਾਨੂੰ ਥੋੜਾ ਨੇੜੇ ਵੀ ਦਿਖਾ ਦਿੰਦੇ ਆ। ਤਕਰੀਬਨ ਸ਼ਾਮ ਦੇ ਨੌ ਸਵਾ ਨੌ ਦਾ ਟਾਈਮ ਹੈ। ਇਹ ਜਿਹੜੀ ਗਰਾਊਂਡ ਹੈ ਇਹਦੇ ਵਿੱਚ ਨਾ ਬਜਰੀ ਜੀ ਪਾਈ ਹੋਈ ਹੈ, ਉੱਦਾਂ ਘਾਹ ਵਾਲੀ ਗਰਾਊਂਡ ਨਹੀਂ ਹੈਗੀ ਇਹ। ਇਹ ਵੀ ਇਹਨਾਂ ਦੀ ਇੱਕ ਫੁੱਟਬਾਲ ਵਾਲਿਆਂ ਦੀ ਵੱਖਰੀ ਗਰਾਊਂਡ ਹੈ। ਪਲੇਅਰ ਵੀ ਘੱਟ ਲੱਗਦੇ ਮੈਨੂੰ ਇਹ 'ਚ ਨਾ,
ਆਹੋ, ਘੱਟ ਲੱਗਦੇ। ਹੈਲੋ।
ਅੱਠ ਅੱਠ ਨੌ ਨੌ ਲੱਗਦੇ ਸਿਰਫ, ਕਿਉਂਕਿ ਗਰਾਊਂਡ ਛੋਟੀ ਹੈ ਨਾ। ਸੱਤ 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 ਪਲੇਅਰ ਆ ਬਾਈ।
ਛੇ ਖੇਡਦੇ ਆ, ਇੱਕ ਗੋਲ ਕੀਪਰ।
ਹਾਂ, ਇਹ ਜੇ ਬੜੀ ਲੰਬੀ ਕਿੱਕ ਨਹੀਂ ਮਾਰ ਸਕਦੇ, ਜੇ ਪਾਸ ਕਰਕੇ ਨਿਕਲ ਸਕਦੇ ਆ। ਚੱਲ ਬਾਹਰ। ਦਰਸ਼ਕ ਵੀ ਬਾਹਵਾ ਹੀ ਬੈਠੇ ਆ ਬਾਈ ਇੱਧਰ। ਹੈਂ,
ਹਾਂਜੀ,
ਮੈਂ ਦਰਸ਼ਕ ਵੀ ਬਾਹਵਾ ਹੀ ਬੈਠੇ ਆ। ਮੈਂ
ਵਾਹ, ਬੈਠੇ ਆ ਜੀ।
ਉਧਰ ਵੀ ਚੱਲਦਾ ਦੂਆ ਵਾਲੀਬਾਲ ਦਾ
ਉਹਨਾਂ ਦਾ ਆਪਣਾ ਇੰਜੋਏ,
ਬਾਲ। ਹਾਂ, ਹਾਫ ਟਾਈਮ ਤੋਂ ਬਾਅਦ ਦੁਬਾਰਾ ਮੈਚ ਸ਼ੁਰੂ ਹੋਇਆ।
ਜਿੱਦਾਂ ਆਪਣਾ ਹੁੰਦਾ ਸੀ ਇੱਕ ਪਾਸੇ।
ਬਾਹਲਾ ਗੁੱਸਾ ਕਰੀ ਜਾਂਦੇ ਆ। ਇਹਨਾਂ ਦਾ ਬਾਈ ਫਾਈਨਲ ਆ ਜਿਹੜਾ ਸ਼ਨੀਵਾਰ ਨੂੰ ਹੋਣਾ। ਤੇ ਹੁਣ ਗੇਮਾਂ ਚੱਲਦੇ, ਰੋਜ਼ ਮੈਚ ਲੱਗਦੇ ਆ ਇੱਥੇ। ਹਾਂ, ਆ ਗਈ ਆ ਗਈ ਆ ਗਈ ਆ ਗਈ ਆ ਗਈ, ਪੈ ਗਿਆ ਗਾ। ਫੁੱਟਬਾਲ ਦਾ ਪਤਾ ਕੋਈ ਨਹੀਂ ਹੁੰਦਾ ਕਦੋਂ ਕਿੱਧਰ ਨੂੰ ਲੰਘ ਜਾਣੀ। ਬਹੁਤ ਬੰਦੇ ਦੇਖ ਰਹੇ ਬੈਠੇ ਯਾਰ, ਫਿਰ ਵੀ ਆ ਪਿੱਛੇ ਹੀ ਬੈਠੇ ਮੁੰਡੇ ਇੱਧਰ। ਉੱਧਰ ਵਾਲੀਬਾਲ ਚੱਲੀ ਜਾਂਦੀ ਆ। ਵਧੀਆ ਬਣਾਇਆ ਬਜਣੀ ਗਿਆ ਸਿਸਟਮ ਇਹਨਾਂ ਨੇ ਆਹ ਚੀਜ਼ ਗੇਮਾਂ ਵਾਲਾ। ਲੈ ਕ੍ਰਿਕਟਰ ਵੀ ਫਿਰਦੇ ਆ ਤੇ ਸਾਡੇ ਇੰਡੀਆ ਦੇ ਬੰਦੇ। ਲੈ ਇੱਧਰ ਕ੍ਰਿਕਟ ਚੱਲ ਰਹੀ ਹੈ ਜੀ।
ਇੱਧਰ ਨਾ ਲੱਗੇ ਵੀ ਤੇ ਕੱਲ ਪਰਸੋਂ ਦੇ ਉਹ ਗੌਂਫਿਆ ਵੀ ਲੈ, ਮੀਂਹ ਕਰਕੇ ਬੰਦ ਕਰਤੇ ਇਹਨਾਂ ਨੇ। ਮੌਸਮ ਬਹੁਤ ਖਰਾਬ ਹੋ ਗਿਆ ਸੀ, ਬਾਰਿਸ਼ ਬਹੁਤ ਜ਼ਿਆਦਾ ਪਈ ਕੱਲ ਪਰਸੋਂ ਦੀ ਇੱਥੇ, ਇਸ ਕਰਕੇ ਇਹਨਾਂ ਨੇ ਬੰਦ ਕਰਤਾ ਸੀ। ਲਾਈਟਾਂ ਜਗਾਤੀਆਂ ਹੁਣ ਬਾਈ ਗਰਾਊਂਡ ਦੀਆਂ। ਆਲਬੀਤਰੋ ਆਲਬੀਤਰੋ ਕਹਿੰਦੇ ਉਹਦੇ ਰੈਫਰੀ ਨੂੰ। ਇਹ ਕੋਚ ਲੱਗਦਾ ਮੈਨੂੰ ਬੰਦਾ। ਜਿੰਨੇ ਵੀ ਲਾਗ ਪਾਸ ਦੇ ਪਿੰਡ ਆ ਨਾ ਬਾਈ, ਸਾਰੇ ਪਾਰਟੀਸਪੇਟ ਕਰਦੇ ਆ ਇਹ ਟੂਰਨਾਮੈਂਟ ਦੇ ਵਿੱਚ। ਜਿਹੜਾ ਆਪਣੇ ਕ੍ਰਿਕਟ ਦੇ ਹੁੰਦੇ ਆ, ਵਾਲੀਬਾਲ ਦੇ ਹੁੰਦੇ ਆ ਔਰ ਫੁੱਟਬਾਲ ਦੇ ਹੁੰਦੇ ਆ ਹਮੇਸ਼ਾ, ਪਰ ਇਹ ਕਰਾਉਂਦੇ ਪੂਰੇ ਪ੍ਰੋਫੈਸ਼ਨਲ ਤਰੀਕੇ ਨਾਲ ਆ ਨਾ। ਇਧਰੋਂ ਪਿੰਡ ਔਰ ਚਰਚ ਦਾ ਵਿਊ ਦੇਖੋ ਕਿੰਨਾ ਸੋਹਣਾ ਆਉਂਦਾ ਉੱਪਰ। ਉਹ ਮੇਰੇ ਨਾਲ ਮਾਰੀ ਭਰਾਵਾ, ਫੁੱਟਬਾਲ ਵਾਲੇ ਤੇਜ਼ੇ ਬਹੁਤ ਹੋਏ ਪਏ ਆ। ਲੋ ਵੀ ਟੂਰਨਾਮੈਂਟ ਹੋ ਗਿਆ ਸਮਾਪਤ, ਪਲੇਅਰ ਨਿਕਲ ਗਏ ਬਾਹਰ ਸਾਰੇ। ਜਿਹੜੇ ਕਾਲੇ ਕੱਪੜਿਆਂ ਵਾਲੇ ਉਹ ਜਿੱਤੇ ਆ ਪੰਜ ਚਾਰ ਨਾਲ। ਮੈਂ ਕਿਹਾ ਖਾਸ ਕੱਲ੍ਹ ਨੂੰ ਵੀ ਐਵੇਂ ਤਿੰਨ ਚਾਰ ਦਿਨ ਹੋਏ ਚੱਲਦੇ ਨੂੰ। ਇਹਦਾ ਹੁਣ ਆਊਟ ਆ, ਵਾਈਟ ਬਾਲ ਆ ਤਾਂ ਉਹ ਵਾਈਟ ਆ, ਵਾਈਟ ਆ,
ਵਾਈਟ ਵਾਈਟ ਬਾਲ ਦੀ। Thank you.
White ball ਦੀ ਯਾਰ, ਮਿਸ ਬਾਲ।
ਗੋਲੀ ਮਾਰੀ, ਬਾਹਰ ਨਾ ਮਾਰਦੀ।
ਬਾਹਰ ਚੱਲਣਾ ਨਹੀਂ ਬਾਲ ਕੇ ਬੈਟ ਕੇ।
ਨਹੀਂ ਨਹੀਂ, ਜਾਲ ਲੱਗਿਆ ਵਾ, ਜਾਲ ਲੱਗਿਆ ਵਾ।
ਉਹ ਬੈਟ ਬਹੁਤ ਸਾਰਾ ਤਿੱਖਾ ਬੈਟ ਟੱਪ ਜਾਂਦੀ ਤੂੰ, ਹਲਕਾ ਜਿਹਾ ਵੀ ਰੋਕੋਗੇ ਨਾ ਚੱਲ ਜਾਂਦੀ ਉੱਪਰ ਬਾਲ।
ਹਾਂ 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 ਹਾਂ,
ਇਹ ਕਿੱਦਾਂ
ਓਏ ਬੱਜੇ ਗੋਲੀ ਮਾਰ ਕੇ, ਸੱਚੀ ਗੱਲ ਹੈ ਯਾਰ।
ਉਹ ਬੈਟ ਬਹੁਤ ਵਧੀਆ ਆ।
ਕਹਿ ਤੇ ਸੀਗੀ ਹੱਥ ਤੇ ਹੱਥ ਵਾਲੇ ਟੁੱਟ ਗਏ।
ਦੇਖੀ ਪ੍ਰਧਾਨ ਯਾਰ, ਸਟੰਟ ਮੈਨੇ ਬਹੁਤ ਹੈ ਇੱਥੇ। ਮੈਂ ਸਟੰਟ ਮੈਨੇ ਬਹੁਤ ਆ, ਇਦਾਂ ਹੀ ਆ।
ਕਦੇ ਕੋਈ ਆਉਂਦਾ, ਕਦੇ ਕੋਈ ਆਉਂਦਾ।
ਹੋਰ ਫੁੱਟਬਾਲ ਵਾਲੇ ਕਿਆ ਕਰਨ ਲੱਗੇ ਉਧਰ? ਬੜਾ ਲੇਟ ਹੋ ਗਏ ਯਾਰ, ਸਾਢੇ ਦਸ ਪੌਣੇ ਗਿਆਰਾਂ ਹੋ ਗਏ। ਯਾਰ ਦੋਸਤ ਮਿਲ ਗਏ, ਫਿਰ ਉੱਥੇ ਬੈਠੇ ਗੱਲਾਂ ਮਾਰੀ ਗਏ। ਹੁਣ ਹੁਣ ਚੱਲੇ ਆ ਘਰ ਨੂੰ ਵਾਪਸ।